ਜੇ ਸਾਡੇ ਕਿਸਾਨਾਂ ਨੇ ਏਡਾ ਵੱਡਾ ਸੰਘਰਸ਼ ਵਿੱਢਿਆ, ਉਹ ਕੀ ਮੰਗਦੇ ਆ ਕਿ ਸਵਾਮੀਨਾਥ ਰਿਪੋਰਟ ਲਾ ਦਿਓ, ਐਮਐਸਪੀ ਕਾਨੂੰਨੀ ਤੌਰ ਤੇ ਲਾਗੂ ਕਰ ਦਿਓ ਤੇ ਕਰਜ਼ੇ ਮਾਫ ਕਰ ਦਿਓ। ਇਹ ਵੱਡੀ ਗੱਲ ਕੀ ਹੈ? ਅਡਾਨੀ ਤੇ ਅੰਬਾਨੀ ਦੇ ਕਰੋੜਾਂ, ਅਰਬਾਂ, ਲੱਖਾਂ ਰੁਪਏ ਤੁਸੀਂ ਕਰਜ਼ਾ ਮਾਫ ਨਹੀਂ ਕੀਤਾ? ਕੀਤਾ। ਤੇ ਫੇਰ ਇਹ ਗਰੀਬ ਕਿਸਾਨਾਂ ਦਾ ਕਿਉਂ ਨਹੀਂ ਕਰ ਸਕਦੇ ਹੈਗੇ? ਇਹ ਪੁੱਛਣ ਵਾਲੀਆਂ ਗੱਲਾਂ। ਸੋ ਇਹੋ ਜਿਹੇ ਵਾਤਾਵਰਨ ਦੇ ਵਿੱਚ ਇਲੈਕਸ਼ਨ ਆ ਰਹੇ ਹੈ। ਪਹਿਲਾਂ ਆਪਣੀ ਪਾਰਟੀ ਕਮਜ਼ੋਰ ਸੀ, ਪਰ ਆਪਣੀ ਸੋਚ ਨਹੀਂ ਛੱਡੀ 40 ਸਾਲਾਂ ਤੋਂ। ਜਿਹੜੀ ਸੋਚ ਤੇ ਸੰਤ ਜਰਨੈਲ ਸਿੰਘ ਭਿੰਡਰਾਂਵਾਲਾ ਸਾਨੂੰ ਛੱਡ ਗਿਆ, ਉਸੇ ਸੋਚ ਤੇ ਅੱਜ 40 ਸਾਲ ਬਾਅਦ ਖੜੇ ਹਾਂ ਕਿ ਅਸੀਂ ਆਜ਼ਾਦੀ ਮੰਗਦੇ ਹਾਂ, ਅਸੀਂ ਅਧੀਨ ਨਹੀਂ ਰਹਿਣਾ ਕਿਸੇ ਦੇ। ਸਾਨੂੰ ਪਹਿਲੀ ਪਾਤਸ਼ਾਹੀ ਨੇ ਇੱਕ ਨਵਾਂ ਧਰਮ ਦਿੱਤਾ, ਨਵੀਂ ਕੌਮੀਅਤ ਦਿੱਤੀ ਹੈ। ਅਸੀਂ ਕਿਸੇ ਦੇ ਹੇਠ ਨਹੀਂ ਲੱਗ ਸਕਦੇ ਹੈਗੇ। ਸੋ ਇਹ ਸਾਰੀਆਂ ਚੀਜ਼ਾਂ ਹੈਗੀਆਂ ਜਿਹੜੀਆਂ ਤੁਹਾਡੇ ਨਾਲ ਕਰਨ ਵਾਲੀਆਂ ਹੈਗੀਆਂ। ਸਾਰੀਆਂ ਸੀਟਾਂ ਪੰਜਾਬ ਦੀਆਂ 12 ਦੀ 12 ਨੇ ਆਪਣੇ ਕੈਂਡੀਡੇਟ ਉੱਥੇ ਖੜੇ ਆ, ਉਹਨਾਂ ਨੂੰ ਵੋਟਾਂ ਪਾ ਕੇ ਪਾਰਲੀਮੈਂਟ 'ਚ ਭੇਜੋ। ਇਹ ਬਾਦਲ ਦਲ ਕਹਿੰਦੇ ਸੀਗੇ ਹਰਿਆਣਾ ਵੀ ਹਮਾਰਾ ਹੈ, ਚੰਡੀਗੜ੍ਹ ਵੀ ਸਾਡੀ ਰਾਜਧਾਨੀ ਹੈ, ਪਰ ਬਾਦਲਾਂ ਨੇ ਕਦੇ ਚੰਡੀਗੜ੍ਹ 'ਚ ਕੈਂਡੀਡੇਟ ਖੜਾ ਕੀਤਾ ਸੀ? ਨਹੀਂ। ਅੱਜ ਪਹਿਲੀ ਵਾਰੀ ਅਕਾਲੀ ਦਲ ਅੰਮ੍ਰਿਤਸਰ ਨੇ ਆਪਣਾ ਕੈਂਡੀਡੇਟ ਉੱਥੇ ਖੜਾ ਕੀਤਾ। ਚੋਣ ਨਿਸ਼ਾਨ ਜਿਵੇਂ ਪੰਜਾਬ ਦੇ ਵਿੱਚ ਸਾਰਿਆਂ ਦੇ ਬਾਲਟੀ ਦੇ ਹੈ, ਇਸੇ ਤਰ੍ਹਾਂ ਚੰਡੀਗੜ੍ਹ ਦੇ ਵਿੱਚ ਹੈ। ਆਪਾਂ ਕਹਿੰਦੇ ਆ ਇਲਾਕੇ ਸਾਡੇ ਹਰਿਆਣੇ 'ਚ ਰਹਿ ਗਏ ਪੰਜਾਬੀ ਬੋਲਦੇ, ਫਿਰ ਪਹਿਲਾਂ ਕਦੇ ਹਰਿਆਣੇ 'ਚ ਆਪਾਂ ਨੇ ਕੈਂਡੀਡੇਟ ਖੜਾ ਕੀਤਾ ਸੀ? ਨਹੀਂ। ਐਤਕੀ ਆਪਾਂ ਕਰਨਾਲ ਤੇ ਕੁਰੂਕਸ਼ੇਤਰ ਤੋਂ ਖੜੇ ਕਰ ਦਿੱਤੇ ਹੈ, ਉਹਨਾਂ ਦਾ ਵੀ ਚੋਣ ਨਿਸ਼ਾਨ ਬਾਲਟੀ ਹੈ। ਸੋ ਜਿੱਥੇ ਵੀ ਤੁਹਾਡੀਆਂ ਰਿਸ਼ਤੇਦਾਰੀਆਂ ਸੰਘ ਹੈਗੇ ਆ, ਉਹਨਾਂ ਨੂੰ ਟੈਲੀਫੋਨ ਕਰੋ ਕਿ ਸਾਰੇ ਪਾਸੇ ਅਕਾਲੀ ਦਲ ਅੰਮ੍ਰਿਤਸਰ ਦੇ ਕੈਂਡੀਡੇਟ ਖੜ੍ਹੇ ਹੋ ਗਏ ਹੈ। ਅਸੀਂ ਹੁਣ ਪਾਰਲੀਮੈਂਟ ਦੇ ਵਿੱਚ ਜਾਣਾ ਚਾਹੁੰਦੇ ਹਾਂ। ਉੱਥੇ ਅੱਖ ਦੇ ਨਾਲ ਅੱਖ ਮਿਲਾ ਕੇ ਇਹ ਜਿਹੜੇ ਹੁਕਮਰਾਨ ਦੁਸ਼ਟ ਬਣ ਗਏ ਹੈ, ਇਹਨਾਂ ਨਾਲ ਗੱਲਬਾਤ ਕਰਨੀ ਹੈ ਤੇ ਕਰਾਂਗੇ। ਤੋ ਤੁਸੀਂ ਬਹੁਤ ਤਕੜੇ ਹੋ ਸਾਰੇ, ਤੇ ਮੈਂ ਆਸ ਕਰਦਾ ਕਿ ਪਹਿਲੀ ਤਰੀਕ ਨੂੰ ਵਾਹਿਗੁਰੂ ਦਾ ਨਾਮ ਲੈ ਕੇ, ਜੇ ਜਿਮ ਹੈਗਾ, ਜਿਮ 'ਚ ਜਾ ਕੇ ਦੋ ਤਿੰਨ ਵਾਰੀ ਐ ਕਰ ਲਿਓ ਉਹਦੇ ਨਾਲ, ਕਿਉਂ ਕਰਕੇ ਉਸ ਤੋਂ ਬਾਅਦ ਬਟਨ ਵੀ ਤਾਂ ਨੱਪਣਾ ਨਾ, ਜ਼ੋਰ ਤਾਂ ਹੋਣਾ ਚਾਹੀਦਾ ਬਟਨ ਨੱਪਣ ਨੂੰ। ਸੋ ਪਹਿਲੀ ਤਰੀਕ ਨੂੰ ਤੁਸੀਂ ਬਾਲਟੀ ਦਾ ਬਟਨ ਨੱਪਣਾ ਹੈ। ਸੋ ਇਸ ਕਰਕੇ ਮੈਂ ਤੁਹਾਨੂੰ ਬੇਨਤੀ ਕਰਦਾ ਕਿ ਅਕਾਲੀ ਦਲ ਅੰਮ੍ਰਿਤਸਰ ਤੁਹਾਡੀ ਪਾਰਟੀ ਹੈ, ਤੁਹਾਡੇ ਕੰਮਾਂ ਦੀ ਪਾਰਟੀ ਹੈ, ਤੁਹਾਡੀ ਅਣਖ ਦੀ ਪਾਰਟੀ ਹੈ, ਤੁਹਾਡੀ ਸਾਰਿਆਂ ਦੀ ਪਾਰਟੀ ਹੈ। ਹਿੰਦੂ ਹੋਏ, ਮੁਸਲਮਾਨ ਹੋਏ, ਸਿੱਖ ਹੋਵੇ, ਸਾਰੇ ਪੰਜਾਬੀਆਂ ਦੀ ਹੈ। ਤੇ ਬਟਨ ਨੱਪੋ ਤੁਸੀਂ ਬਾਲਟੀ ਦਾ। ਇਹਨਾਂ ਸ਼ਬਦਾਂ ਦੇ ਨਾਲ ਆਸ ਕਰਦਾ ਹੋਇਆ ਫਤਿਹ ਦੀ ਫਤਿਹ ਅਰਜ਼ ਕਰਦਾ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।